ਮੈਂ ਸ਼ਬਦ ਨਹੀਂ ਮੇਰੇ ਕੋਲ ਧੰਨਵਾਦ ਦੇ ਕਿ ਜਿਸ ਤਰੀਕੇ ਦੇ ਨਾਲ ਡੇ 1 ਤੋਂ ਹੀ, ਜਦੋਂ ਦਾ ਇਹ 23 ਤਰੀਕ ਦਾ ਇਹ ਹਾਦਸਾ ਪਰਿਵਾਰ ਤੇ ਵਾਪਰਿਆ ਹੈ, ਪਰਿਵਾਰ ਤਾਂ ਉਸ ਦਿਨ ਦਾ ਹੈ ਹੀ ਸੜਕਾਂ ਤੇ। ਮੈਨੂੰ 23 ਤਰੀਕ ਤੋਂ ਬਾਅਦ ਯਾਦ ਨਹੀਂ ਵੀ ਅਸੀਂ ਇਕੱਠੇ ਪਰਿਵਾਰ ਨੇ ਬੈਠ ਕੇ ਕੋਈ ਸੋਗ ਮਨਾਇਆ ਹੋਵੇ ਕਿ ਸਾਡਾ ਬੱਚਾ ਸਾਡੇ ਤੋਂ ਚਲਾ ਗਿਆ। ਸਾਡੇ ਨਾਲ ਇੰਨਾ ਵੱਡਾ ਹਾਦਸਾ ਕਰਨ ਤੋਂ ਬਾਅਦ ਵੀ ਅੱਜ ਸਾਨੂੰ ਸੜਕਾਂ ਤੇ ਮਜਬੂਰ ਹੋ ਕੇ ਚੱਲਣਾ ਪੈ ਰਿਹਾ ਹੈ। ਔਰ ਸਾਰੇ ਜਾਣੂ ਹੈ, ਵੀਡੀਓ ਦੇ ਰਾਹੀਂ ਔਰ ਮੀਡੀਆ ਦੇ ਰਾਹੀਂ, ਅਖਬਾਰਾਂ ਦੇ ਰਾਹੀਂ, ਇੱਕ ਦੂਜੇ ਦੇ ਨਾਲ ਸਾਰਾ ਕੁਝ ਸਭ ਨੂੰ ਪਤਾ ਲੱਗ ਚੁੱਕਿਆ ਹੈ। ਔਰ ਤੁਸੀਂ ਦੇਖੋ ਵੀ ਕਿਹੜੀ ਪਾਰਟੀ ਹੈ, ਕਿਹੜਾ ਮਹਾਕਦ ਲੀਡਰ ਹੈ ਜਿਹੜਾ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਨਹੀਂ ਆਇਆ? ਕਿਹੜੀ ਉਹ ਧਾਰਮਿਕ ਪਾਰਟੀ ਹੈ, ਧਾਰਮਿਕ ਜਥੇਬੰਦੀ ਹੈ, ਕਿਹੜੀ ਅੱਜ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਨਹੀਂ ਆਈ? ਬਹੁਤ ਵੱਡੀ ਲਿਸਟ ਹੈ। ਔਰ ਇੱਥੇ ਮੁਅੱਜ਼ਜ਼ ਸਾਡੇ ਬਹੁਤ ਵੱਡੇ ਚਿਹਰੇ, ਮਹਾਕਦ ਕਦਾਵਰ ਲੀਡਰਸ ਵੀ ਬੈਠੇ ਹੈ, ਬਹੁਤ ਸਾਰੇ ਰੁਤਬੇ ਵਾਲੇ, ਸਾਰੇ ਹੀ ਇੱਕ ਦੂਜੇ ਨੂੰ ਆਪਾਂ ਜਾਣਦੇ ਹਾਂ। ਅੱਜ ਨਾਮ ਲੈਣ ਦਾ ਟਾਈਮ ਨਹੀਂਗਾ, ਪਰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਅੱਜ ਕੋਈ ਵੀ ਸੁਣਵਾਈ ਨਹੀਂ ਹੈ। ਸਪੀਕਰ ਸਾਹਿਬ ਨੂੰ ਤੀਜੇ ਚੌਥੇ ਦਿਨ ਜਾ ਕੇ ਵਿੱਥਿਆ ਦੱਸੀ ਸੀ, ਪਰ ਕੋਈ ਸੁਣਵਾਈ ਨਹੀਂ ਹੈ। ਅਮਨ ਅਰੋੜਾ ਜੀ ਨੂੰ ਤਿੰਨ ਵਾਰੀ ਮੀਟਿੰਗਾਂ ਹੋ ਗਈਆਂ, ਕੋਈ ਸੁਣਵਾਈ ਨਹੀਂ ਹੈ। ਪ੍ਰਸ਼ਾਸਨ ਨਾਲ ਕਿੰਨੇ ਵਾਰੀ ਮੀਟਿੰਗਾਂ ਹੋ ਗਈਆਂ, ਕੋਈ ਸੁਣਵਾਈ ਨਹੀਂ ਹੈ। ਤੁਹਾਡੀ ਕਚਹਿਰੀ ਦੇ ਵਿੱਚ ਆਏ ਹੈ। ਅੱਜ ਤੁਹਾਡੀ ਕਚਹਿਰੀ ਨੇ ਫੈਸਲਾ ਕਰਨਾ ਹੈ ਕਿ ਇਸ ਪਰਿਵਾਰ ਨਾਲ ਤਾਂ ਜੋ ਇਨਸਾਫ ਮਿਲਣਾ ਚਾਹੀਦਾ ਮਿਲੇ, ਪਰ ਹੋਰ ਕਿਸੇ ਘਰ ਦੇ ਦੀਵੇ ਨਾ ਬੁਝਣ। ਇਸ ਤਰ੍ਹਾਂ ਦਾ ਜੋ ਕੋਰੇ ਕੋਝੇ ਕੰਮ ਸ਼ੁਰੂ ਹੋ ਚੁੱਕੇ ਹੈ। ਆਪਾਂ ਹੁਣੇ ਹੀ ਅਖਬਾਰਾਂ ਦੇ ਵਿੱਚ, ਮੀਡੀਆ ਦੇ ਵਿੱਚ ਦੇਖਿਆ ਹੈ ਕਿ ਇੱਕ ਉਹ ਇਨਸਾਨ ਜਿਹੜਾ 5-600 ਬੰਦਿਆਂ ਨੂੰ ਰੁਜ਼ਗਾਰ ਦਿੰਦਾ ਸੀ, ਜ਼ਮੀਨ ਤੋਂ ਉੱਠ ਕੇ ਕੁਝ ਬਣਿਆ ਸੀ, ਉਸ ਨੂੰ ਕਿਵੇਂ ਅੱਜ ਕਤਲ ਕਰ ਦਿੱਤਾ ਗਿਆ ਉਹਦੀ ਦੁਕਾਨ ਦੇ ਸਾਹਮਣੇ, ਤੇ ਉਸ ਤੋਂ ਬਾਅਦ ਕਿਵੇਂ ਝੂਠੀਆਂ ਕਹਾਣੀਆਂ ਦਾ ਸਮਾਂ ਚੱਲ ਰਿਹਾ ਹੈ। ਇਸ ਤੋਂ ਪਹਿਲਾਂ ਸੀਆਈਏ ਸਟਾਫ ਨੇ ਜਿਹੜਾ ਮੁੰਡਾ ਝੀਲ ਦੇ ਵਿੱਚ ਸਿੱਟਿਆ ਸੀ, ਉਹਦੀ ਵੀ ਸਾਹਮਣੇ ਆਪਾਂ ਨੂੰ ਪੋਜੀਸ਼ਨ ਪਤਾ ਲੱਗ ਚੁੱਕੀ ਹੈ ਕਿ ਸੱਚਾਈ ਕੀ ਹੈ, ਤੇ ਆਪਣੇ ਵਾਲਾ ਕੇਸ ਹੈ ਹੀ। ਇਹ ਤਾਂ ਕੇਸ ਬਾਹਰ ਨਿਕਲਿਆ ਏ, ਪਤਾ ਨਹੀਂ ਕਿੰਨੇ ਕੇਸ ਰੋਜ਼ ਇਸ ਤਰ੍ਹਾਂ ਥੱਲੇ ਹੀ ਦਬ ਜਾਂਦੇ ਹੈ। ਤੁਸੀਂ ਸਾਰੇ ਜਾਣਦੇ ਹੋ, ਜਥੇਬੰਦੀਆਂ ਵੀ ਜਿਹੜੀਆਂ ਦੂਰ ਦੂਰ ਤੋਂ ਇਲਾਕਿਆਂ ਤੋਂ ਆਈਆਂ ਹੋਈਆਂ, ਸਭ ਜਾਣਦੀਆਂ। ਸੋ ਆਪਣਾ ਜਿਹੜਾ ਅੱਜ ਦਾ ਏਜੰਡਾ ਹੈ, ਉਹ ਰੋਸ ਮਾਰਚ ਦਾ ਹੈ। ਅੱਜ ਮੇਰੀ ਬੇਨਤੀ ਹੈ ਕਿ ਮੈਂ ਸਾਰਾ ਪਰਿਵਾਰ ਤੁਹਾਡੀ ਕਚਹਿਰੀ 'ਚ ਖੜੇ ਹੈ, ਅੱਜ ਜਿਵੇਂ ਤੁਸੀਂ ਹੁਣ ਟਾਈਮ ਕੱਢਿਆ ਹੈ, ਇਸ ਤਰ੍ਹਾਂ ਰੋਸ ਮਾਰਚ ਦੇ ਵਿੱਚ ਵੀ ਸਮਾਪਤੀ ਤੱਕ ਆਪਣਾ ਸਮਾਂ ਦਿਓ, ਤਾਂ ਕਿ ਜਿਵੇਂ ਪਹਿਲਾਂ ਕਹਿ ਕੇ ਚੁੱਕੇ ਹਾਂ ਕਿ ਗੁੰਗੀ ਬੋਲੀ ਹਨਾ, ਮੂਕ ਦਰਸ਼ਕ, ਮੂਕ ਦਰਸ਼ਕ ਬਣੀ ਵੀ ਹੈ 50 ਦਿਨਾਂ ਤੋਂ ਸਰਕਾਰ। ਕੋਈ ਸ਼ਬਦ ਹੀ ਨਹੀਂ, ਕੋਈ ਦਿਲਾਸਾ ਹੀ ਨਹੀਂ। ਜੇ ਦਿਲਾਸੇ ਆ ਤਾਂ ਝੂਠੇ। ਤਾਂ ਹੁਣ ਕੀ ਕੀਤਾ ਜਾਵੇ? ਇੱਕ ਪਰਿਵਾਰ ਜਿਹੜਾ ਬੱਚਾ ਕਮਾਊ ਸੀ ਇਸ ਪਰਿਵਾਰ ਦਾ, ਉਹਦੇ ਸਿਰ ਦੇ ਉੱਤੇ ਘਰ ਦਾ ਗੁਜ਼ਾਰਾ ਚੱਲਦਾ ਸੀ ਔਰ ਉਹ ਕਿਤੇ ਨਾ ਕਿਤੇ ਤਿੰਨ ਪਰਿਵਾਰਾਂ ਦੀ ਚਾਨਣ ਦੀ ਕਿਰਨ ਸੀ। ਜਦੋਂ ਕਿਤੇ ਦੁੱਖ ਹੁੰਦਾ ਤਾਂ ਉਹਨੂੰ ਆਵਾਜ਼ ਮਾਰੀ ਜਾਂਦੀ ਸੀ। ਤਾਂ ਅੱਜ ਖਾਲੀ ਕੰਧਾਂ, ਖਾਲੀ ਦੀਵਾਰਾਂ ਨਜ਼ਰ ਆਉਂਦੀਆਂ ਹੈ। ਸੋ ਅੱਜ ਪਰਿਵਾਰ ਤੁਹਾਡੀ, ਸਮਾਜ ਦੀ, ਇਲਾਕੇ ਦੀ, ਗੋਨਿਆਣਾ ਮੰਡੀ ਦੀ, ਸਾਰਿਆਂ ਦੀ ਅੱਗੇ ਝੋਲੀ ਅੱਡ ਕੇ ਖੜਾ ਹੈ ਵੀ ਤੁਸੀਂ ਰਲ ਮਿਲ ਕੇ ਹੀ ਸਾਨੂੰ ਕੋਈ ਇਨਸਾਫ ਦਵਾ ਸਕਦੇ ਹੋ। ਇਹਨਾਂ ਸ਼ਬਦਾਂ ਨਾਲ ਮੈਂ ਸਭ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੰਡੀ ਦਾ, ਜਿਨ੍ਹਾਂ ਨੇ ਮੰਡੀ ਦੇ ਵਿੱਚ, ਪੂਰੀ ਮੰਡੀ ਦੇ ਵਿੱਚ ਮਜ਼ਦੂਰ ਨੇ ਮਜ਼ਦੂਰੀ ਨਹੀਂ ਕੀਤੀ, ਕਿਸੇ ਨੇ ਚਾਹ ਦਾ ਖੋਖਾ ਤੱਕ ਨਹੀਂ ਲਾਇਆ ਉਸ ਦਿਨ। ਤਾਂ ਇਹ ਦਿਲੋਂ ਜਿਹੜਾ ਮੰਡੀ ਨਿਵਾਸੀ ਜੁੜੇ ਹੋਏ ਆ ਔਰ ਜਿਹੜੀ ਮੰਡੀ ਦੇ ਵਿੱਚ ਏਕਤਾ ਹੈ, ਇਹ ਇਕੱਲੇ ਪੰਜਾਬ ਦੇ ਵਿੱਚ ਨਹੀਂ ਏਕਤਾ ਮਸ਼ਹੂਰ ਹੈ, ਪੂਰੇ ਇੰਡੀਆ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਏਕਤਾ ਮਸ਼ਹੂਰ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਏਕਤਾ ਇਸੇ ਤਰ੍ਹਾਂ ਅਸੀਂ ਦਿਖਾ ਕੇ ਇਕੱਲੇ ਇਸ ਪਰਿਵਾਰ ਨੂੰ ਨਹੀਂ, ਪਰ ਸਾਰੇ ਪੰਜਾਬ ਦੇ ਲਈ ਇੱਕ ਰੋਸ਼ਨੀ ਦਾ ਕੰਮ ਹੋਊਗਾ। ਇਹਦੀ ਕੁਰਬਾਨੀ ਅਜਾਈਂ ਨਹੀਂ ਜਾਊਗੀ, ਇਹ ਮੈਨੂੰ ਪੂਰਾ ਵਿਸ਼ਵਾਸ ਹੈ। ਔਰ ਇਹਨਾਂ ਸ਼ਬਦਾਂ ਨਾਲ ਮੈਂ ਫੇਰ ਧੰਨਵਾਦ ਕਰਦਾ ਹਾਂ ਕਿ ਆਪਾਂ ਸਾਰਿਆਂ ਨੇ ਰੋਸ ਮਾਰਚ ਤੇ ਜਾਣਾ ਹੈ। ਜਿਵੇਂ ਕਿ ਦੱਸਿਆ ਗਿਆ ਹੈ ਕਿ ਇੱਥੋਂ ਆਪਾਂ ਬਾਜ਼ਾਰ ਦੇ ਵਿੱਚ ਦੀ ਹੁੰਦੇ ਹੋਏ ਮਾਲ ਰੋਡ ਤੋਂ ਘੁੰਮ ਕੇ ਫਿਰ ਵਾਪਸ ਇੱਥੇ ਹੀ ਇਸ ਮਾਰਚ ਨੂੰ ਜਿਹੜਾ ਹੈਗਾ ਸਮਾਪਨ ਕਰਾਂਗੇ। ਔਰ ਜਿਹੜੀਆਂ ਭੈਣਾਂ, ਬੀਬੀਆਂ ਜਾਂ ਬਜ਼ੁਰਗ ਤੁਰਨ ਕਰਕੇ ਇਹ ਸੋਚਦੇ ਵੀ ਕਿਵੇਂ ਜਾਈਏ, ਉਹਨਾਂ ਲਈ ਗੱਡੀਆਂ ਵੀ ਬਾਹਰ ਹੈਗੀਆਂ। ਆਪਣਾ ਬੱਚੇ ਹੋਰ ਜਿਨ੍ਹਾਂ ਨੇ ਵੀ ਜਾਣਾ ਹੈ, ਉਹਨਾਂ ਦਾ ਵੀ ਸਹਾਰਾ ਲੈ ਕੇ ਨਾਲ ਸ਼ਾਮਲ ਹੋ ਸਕਦੇ ਆ। ਸੋ ਇਹਨਾਂ ਸ਼ਬਦਾਂ ਨਾਲ ਮੈਂ ਫੇਰ ਇੱਕ ਵਾਰੀ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਫੇਰ ਮੈਂ ਉਹਨਾਂ ਸ਼ਖਸੀਅਤਾਂ ਜਿਹੜੀਆਂ ਕਹਿੰਦੀਆਂ ਕਿ ਅਸੀਂ ਪੰਜਾਬ ਨੂੰ ਚਲਾ ਰਹੇ ਹਾਂ, ਪੰਜਾਬ ਦੇ ਰਾਜੇ ਹਾਂ, ਕਹਿੰਦੇ ਕੁਛ ਹੈ ਪਰ ਹਕੀਕਤ ਕੁਛ ਹੈ। ਹਕੀਕਤ ਤੁਸੀਂ ਦੇਖ ਹੀ ਰਹੇ ਹੋ ਵੀ ਹਕੀਕਤਾਂ ਕੀ ਹੈ। ਕਹਿਣ ਨੂੰ ਬਹੁਤ ਵੱਡੀਆਂ ਗੱਲਾਂ ਹੈ, ਬੜੇ ਵੱਡੇ ਚੁਟਕਲੇ ਹੈ ਤੇ ਬੜਾ ਕੁਛ ਹੈ, ਪਰ ਹਕੀਕਤ ਤਾਂ ਆਮ ਲੋਕਾਂ ਦੇ ਵਿੱਚ ਜਾ ਕੇ ਪਤਾ ਲੱਗਦੀ ਹੈ ਕਿ ਆਮ ਲੋਕਾਂ ਨੂੰ ਕੀ ਇਨਸਾਫ ਮਿਲ ਰਿਹਾ ਹੈ। ਤਾਂ ਉਹਨਾਂ ਤੱਕ ਜੇ ਕੋਈ ਸੁਨੇਹਾ ਪਹੁੰਚਾ ਸਕਦੇ ਹੋ, ਮੀਡੀਆ ਦੇ ਰਾਹੀਂ ਆਵਾਜ਼ ਪਹੁੰਚਾਓ, ਕਿਉਂਕਿ ਉਹਨਾਂ ਦੇ ਜਿਹੜੇ ਨਾਲ ਪੀਏ ਹੈ, ਉਹਨਾਂ ਨੂੰ ਇਹ ਖਬਰ ਪਹੁੰਚ ਚੁੱਕੀ ਹੈ, ਉਹਨਾਂ ਕੋਲ ਇੱਕ ਇੱਕ ਡਾਟਾ ਹੈ। ਔਰ ਮੈਨੂੰ ਸ਼ੋਰਟੀ ਹੈ ਕਿ ਭਗਵੰਤ ਮਾਨ ਜੀ ਨੂੰ ਵੀ ਇਸ ਗੱਲ ਦਾ ਪਤਾ ਹੈ, ਪਰ ਮੂਕ ਦਰਸ਼ਕ ਕਿਉਂ ਹੈ?
ਕਿਉਂ ਹੈ ਮੂਕ ਦਰਸ਼ਕ? ਅੱਜ ਜਨਤਾ ਨੇ ਉਹਨਾਂ ਨੂੰ ਪੁੱਛਣਾ ਹੈ ਵੀ ਉਹ ਜੋ ਮੂਕ ਦਰਸ਼ਕ ਕਿਉਂ ਹੈ।